ਤਿੰਨ ਕਤਲ ਕਰਨੇ, ਕਤਲ ਤੋਂ ਬਾਅਦ ਦੋ ਵਾਰ ਐਮਐਲਏ ਬਣਨਾ, 10-10, 15-15 ਸਾਲ ਉਹ ਬੰਦੇ ਅਰੈਸਟ ਨਹੀਂ ਹੁੰਦੇ। ਜੇ ਅਦਾਲਤ ਨੇ ਸਜ਼ਾ ਕੀਤੀ ਤਾਂ ਹੁਣ ਤਾਂ ਹੱਦ ਹੀ ਲੰਘ ਗਈ, ਜੋ ਗਵਰਨਰ ਨੇ ਅੰਡਰ ਸੈਕਸ਼ਨ 61 ਧਾਰਾ ਦੇ ਅੰਦਰ ਉਹਨੂੰ ਬਾਹਰ ਲੈ ਆਂਦਾ। ਖੁਦ ਹਿੰਦੁਸਤਾਨ ਦੇ ਸੰਵਿਧਾਨ ਨੂੰ ਨਹੀਂ ਮੰਨਦੇ ਤੁਸੀਂ, ਖੁਦ ਹਿੰਦੁਸਤਾਨ ਦੇ ਕਾਨੂੰਨ ਨੂੰ ਨਹੀਂ ਮੰਨਦੇ। ਸਾਡੇ ਲਈ ਕਾਨੂੰਨ ਅਲੱਗ ਹੈ, ਤੁਹਾਡੇ ਲਈ ਅਲੱਗ ਹੈ। ਸਾਡੇ ਬੰਦੇ ਸਾਰੀ ਉਮਰ ਜੇਲ੍ਹਾਂ 'ਚ ਕੱਟ, ਇਹ ਸਾਡੀਆਂ ਸਜ਼ਾ ਪੂਰੀਆਂ ਹੋ ਜਾਂਦੀਆਂ ਨੇ ਅਦਾਲਤਾਂ ਦੇ ਮੁਤਾਬਕ, ਸਾਡੇ ਬੰਦੇ ਅੰਦਰ ਰਹਿੰਦੇ ਨੇ। ਇੱਕ ਪੰਜਾਬ ਹੈ ਜਿਹਦੇ ਸਿਰ ਦੇ ਉੱਪਰ ਪੱਗ ਬੰਨ੍ਹੀ ਹੈ, ਕੋਈ ਪਰਚਾ ਨਹੀਂ, ਫੇਰ ਵੀ ਜੇਲ੍ਹਾਂ 'ਚ ਬੈਠੇ ਹੋਏ ਨੇ। ਸਾਡੇ ਬੰਦੇ ਕਤਲ ਨਹੀਂ ਕਰਦੇ, ਲੁੱਟ ਖੋਹ ਨਹੀਂ ਕਰਦੇ, ਉਹ ਫੇਰ ਵੀ ਜੇਲ੍ਹਾਂ 'ਚ ਚਲੇ ਜਾਂਦੇ ਨੇ। 2-2 ਸਾਲ, 1.5-1.5 ਸਾਲ ਤੋਂ ਜੇਲ੍ਹਾਂ 'ਚ ਬੈਠੇ ਨੇ। ਕੁਰਬਾਨੀਆਂ ਅਸੀਂ ਲੋਕ ਕਰੀਏ, ਫਾਂਸੀਆਂ ਤੇ ਅਸੀਂ ਚੜ੍ਹੇ, ਕਾਲੇ ਪਾਣੀ ਉਹ ਪਿੱਛੇ ਦੇਖ ਕੇ ਆਇਆ, ਉੱਥੇ ਨਾਂ ਸਾਡੇ ਲਿਖੇ ਨੇ, ਗੋਲੀਆਂ ਸਾਨੂੰ ਵੱਜਦੀਆਂ ਨੇ। ਸਨ 47 ਤੋਂ ਬਾਅਦ ਅਸੀਂ ਤੁਹਾਨੂੰ ਆਜ਼ਾਦ ਕਰਾ ਕੇ ਲੈ ਕੇ ਆਉਣੇ ਆ, ਤੇ ਤੁਸੀਂ ਸਾਡੇ ਲਈ ਕਾਨੂੰਨ ਅਲੱਗ ਤੇ ਤੁਹਾਡੇ ਲਈ ਅਲੱਗ। ਸਿੱਖਾਂ ਦੇ ਕਰਮਾਂ 'ਚ ਲੰਗਰ ਆਇਆ ਹੈ, ਲੰਗਰ ਛਕਾਓ, ਜੋ ਮਰਜ਼ੀ ਕਰੋ, ਮੁੜ ਕੇ ਨਾ ਤੁਹਾਨੂੰ ਉਹਨਾਂ ਨੇ ਅੱਤਵਾਦੀ ਕਹਿਣਾ ਹੈ। ਸਨ 47 ਤੋਂ ਬਾਅਦ ਇਹ ਹਿੰਦੁਸਤਾਨ ਹੈ ਜਿਹੜਾ, ਇਸ ਦੇ ਵਿੱਚ ਇੱਕੋ ਲਾ ਦੀ ਕਿਤੇ ਗੱਲ ਚੱਲੀ ਹੀ ਨਹੀਂ। ਤੁਸੀਂ ਇੱਕ ਲੰਡੂ ਜਿਹੇ ਅਹੁਦਿਆਂ ਦੇ ਮਗਰ ਆਪਦਾ ਪੰਜਾਬ ਵੇਚਿਆ, ਆਪਦੀਆਂ ਜ਼ਮੀਰਾਂ ਵੇਚੀਆਂ, ਆਪਦੀ ਕੌਮ ਵੇਚੀ, ਇੱਕ ਤੁਸੀਂ ਨਿੱਕੀ ਜਿਹੀ ਮਿਨਿਸਟਰੀ ਮਗਰ। ਲਾਹਨਤ ਆ ਤੁਹਾਡੇ ਪੈਦਾ ਹੋ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਬੀਜੇਪੀ ਨੇ ਆਪਣੇ ਸਾਬਕਾ ਵਿਧਾਇਕ ਨੂੰ ਤੀਹਰੇ ਕਤਲ ਕੇਸ ਦੇ ਵਿੱਚ ਸਜ਼ਾ, ਉਮਰ ਕੈਦ ਦੀ ਸਜ਼ਾ ਕੱਟ ਰਹੇ ਨੂੰ ਪਹਿਲਾਂ ਹੀ ਛੁਡਵਾ ਲਿਆ। ਮੁਆਫੀ ਜਿਹੜੀ ਹੈਗੀ ਆ ਉਹ ਦਿੱਤੀ ਗਈ ਆ ਯੂਪੀ ਸਰਕਾਰ ਦੇ ਵੱਲੋਂ, ਬੀਜੇਪੀ ਦੀ ਸਰਕਾਰ ਦੇ ਵੱਲੋਂ, ਜਦੋਂ ਕਿ ਤੀਹਰੇ ਕਤਲ ਕੇਸ ਦੇ ਵਿੱਚ ਉਮਰ ਕੈਦ ਦੀ ਸਜ਼ਾ ਉਹ ਕੱਟ ਰਹੇ ਸੀ। ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੇ ਨਾਲ ਦੇਖਦੇ ਨੇ ਖਾਰਾ ਸਾਹਿਬ। ਖਾਰਾ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ RMB television ਤੇ।
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਕਿਵੇਂ ਦੇਖਦੇ ਹੋ ਉਮਰ ਕੈਦ ਦੀ ਸਜ਼ਾ ਕੱਟ ਰਹੇ ਹੋਵੇ ਸਾਬਕਾ ਵਿਧਾਇਕ ਤੀਹਰੇ ਕਤਲ ਕੇਸ ਦੇ ਵਿੱਚ, ਮਹਿਜ਼ 8 ਸਾਲ 9 ਮਹੀਨੇ ਤੇ 11 ਦਿਨਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਕਹਿੰਦੀ ਆ ਕਿ ਭਾਈ ਇਹਦੀ ਸਜ਼ਾ ਜਿਹੜੀ ਆ ਮੁਆਫ ਕੀਤੀ ਜਾਂਦੀ ਆ, ਵਿਹਾਰ ਜਿਹੜਾ ਹੈਗਾ ਉਹ ਇਹਦਾ ਜੇਲ੍ਹ ਦੇ ਵਿੱਚ ਸਹੀ ਰਿਹਾ?
ਦੇਖੋ, ਏਦੂੰ ਵੱਡੀ ਮੈਂ ਕਹੂੰਗਾ ਸ਼ਰਮ ਵਾਲੀ ਕੋਈ ਗੱਲ ਨਹੀਂ ਕਿ ਇੱਕ ਆਦਮੀ 1996 ਦੇ ਵਿੱਚ ਤਿੰਨ ਕਤਲ ਕਰਦਾ, ਤਿੰਨ ਕਤਲ ਕਰਨ ਤੋਂ ਬਾਅਦ 2014-15 ਦੇ ਅੰਦਰ ਉਹ ਸਰੈਂਡਰ ਕਰਦਾ ਹੈ ਤੇ ਇਹਦੇ ਵਿੱਚ ਦੋ ਵਾਰ ਉਹ ਐਮਐਲਏ ਬਣਦਾ ਹੈ। ਹੁਣ ਤੁਸੀਂ ਦੇਖੋ, ਤਿੰਨ ਕਤਲ ਕਰਨੇ, ਕਤਲ ਤੋਂ ਬਾਅਦ ਦੋ ਵਾਰ ਐਮਐਲਏ ਬਣਨਾ, 2014 ਤੇ 15 ਦੇ ਅੰਡਰ ਸਰੈਂਡਰ ਕਰਨਾ ਤੇ 2018 ਦੇ ਅੰਦਰ ਯੂਪੀ ਗਵਰਨਮੈਂਟ ਵੱਲੋਂ ਇੱਕ ਐਪਲੀਕੇਸ਼ਨ ਦਾਖਲ ਕਰਨੀ ਅਦਾਲਤ ਦੇ ਅੰਦਰ ਕਿ ਅਸੀਂ ਕੇਸ ਵਾਪਸ ਲੈਂਦੇ ਆ।
ਐਦੂ ਤੇ ਕੀ ਮਾੜੀ ਗੱਲ ਹੋਵੇਗੀ ਇੰਡੀਆ ਦੇ ਅੰਦਰ, ਹਿੰਦੁਸਤਾਨ ਦੇ ਅੰਦਰ? ਮੈਂ ਕਈ ਵਾਰ ਕਹਿ ਚੁੱਕਾ ਕਿ ਸਾਡੇ ਲਈ ਕਾਨੂੰਨ ਹੋਰ ਨੇ, ਇਹਨਾਂ ਲਈ ਕਾਨੂੰਨ ਹੋਰ ਨੇ, ਕਾਨੂੰਨਾਂ ਦਾ ਫਰਕ ਹੈ। ਉੱਥੋਂ ਦੀ ਸਰਕਾਰ ਨੇ ਐਪਲੀਕੇਸ਼ਨ ਦਿੱਤੀ ਕਿ ਅਸੀਂ ਇਹ ਕੇਸ ਵਾਪਸ ਲੈਂਦੇ ਹਾਂ, ਪਰ ਅਦਾਲਤ ਨੇ ਉਹ ਐਪਲੀਕੇਸ਼ਨ ਰਿਜੈਕਟ ਕਰਤੀ। ਜੇ ਅਦਾਲਤ ਨੇ ਸਜ਼ਾ ਕੀਤੀ ਤਾਂ ਹੁਣ ਤਾਂ ਹੱਦ ਹੀ ਲੰਘ ਗਈ, ਜੋ ਗਵਰਨਰ ਨੇ ਅੰਡਰ ਸੈਕਸ਼ਨ 61 ਧਾਰਾ ਦੇ ਅੰਦਰ ਉਹਨੂੰ ਬਾਹਰ ਲੈ ਆਂਦਾ। ਤੁਸੀਂ ਵੇਖੋ, ਇੱਕ ਪੰਜਾਬ ਹੈ ਜਿੱਥੇ ਸਜ਼ਾ ਪੂਰੀ ਹੁੰਦੀ ਹੈ, ਇੱਕ ਪੰਜਾਬ ਹੈ ਜਿਹਦੇ ਸਿਰ ਦੇ ਉੱਪਰ ਪੱਗ ਬੰਨ੍ਹੀ ਹੈ, ਕੋਈ ਪਰਚਾ ਨਹੀਂ, ਫੇਰ ਵੀ ਜੇਲ੍ਹਾਂ 'ਚ ਬੈਠੇ ਹੋਏ ਨੇ। ਯਾਰ, ਐਦੂ ਤੇ ਮਾੜੀ ਕੀ ਗੱਲ ਹੋਵੇਗੀ? ਮੈਂ ਤਾਂ ਕਹਿਣਾ ਕਿ ਹੁਣ ਤੁਸੀਂ ਕਹਿੰਦੇ ਹੋ ਹੇਟ ਸਪੀਚ ਕਰਨ ਵਾਲੇ ਤੇ, ਉਸ ਦਾ ਮਤਲਬ ਤਾਂ ਇਹ ਹੋਇਆ ਕਿ ਜੇ ਤੁਹਾਡੇ ਉਲਟ ਕੋਈ ਬੋਲੇ ਜਾਂ ਜਿੱਥੇ ਜਸਟਿਸ ਗਲਤ ਹੋ ਰਿਹਾ ਉੱਥੇ ਕੋਈ ਬੋਲੇ, ਜਿੱਥੇ ਤੁਹਾਡੀਆਂ ਸਰਕਾਰਾਂ ਧੱਕਾ ਕਰਨ ਉੱਥੇ ਬੋਲੇ, ਤਾਂ ਤੁਸੀਂ ਉਸ ਵਕਤ ਕਹੋਗੇ ਹੇਟ ਸਪੀਚ ਕਰਦਾ, ਇਹਨੂੰ ਅੰਦਰ ਸੁੱਟ ਦਿਓ। ਲਾਹਨਤ ਇਹੋ ਜਿਹੇ ਸਿਸਟਮ ਦੇ। ਮੇਰੇ ਦੇਖਣ ਦੇ ਵਿੱਚ ਐਦੂ ਤੇ ਮਾੜੀ ਗੱਲ ਨਹੀਂ ਹੋ ਸਕਦੀ। ਹਿੰਦੁਸਤਾਨ ਦੇ ਅੰਦਰ ਜਿਹੜੇ ਬੰਦੇ ਨੇ ਗੁਨਾਹ ਕੀਤਾ ਹੈ, ਉਹਨੂੰ ਸਰਕਾਰਾਂ ਮਾਫ ਕਰਦੀਆਂ ਨੇ। ਇੱਕ ਸਾਡੇ ਨੇ, ਸਾਡੇ ਕਤਲ ਹੁੰਦੇ ਨੇ ਤਾਂ ਵੀ ਬੰਦਿਆਂ ਨੂੰ ਸਜ਼ਾ ਨਹੀਂ ਹੁੰਦੀ। ਸਾਡੇ ਬੰਦੇ ਕਤਲ ਨਹੀਂ ਕਰਦੇ, ਲੁੱਟ ਖੋਹ ਨਹੀਂ ਕਰਦੇ, ਉਹ ਫਿਰ ਵੀ ਜੇਲ੍ਹਾਂ ਚਲੇ ਜਾਂਦੇ ਨੇ। 2-2 ਸਾਲ, 1.5-1.5 ਸਾਲ ਤੋਂ ਜੇਲ੍ਹਾਂ 'ਚ ਬੈਠੇ ਨੇ। ਸੋ ਇੱਕ ਮੈਂ ਕਹੂੰਗਾ, ਹਿੰਦੁਸਤਾਨ ਦੇ ਅੰਦਰ ਦੋ ਜਿਹੜੇ ਫਿਰਕਿਆਂ ਦਾ, ਤਿੰਨ ਫਿਰਕਿਆਂ ਦਾ ਜਿਹੜਾ ਕਾਨੂੰਨ ਅਲੱਗ ਕੀਤਾ ਗਿਆ ਹੈ, ਇਹ ਬਹੁਤ ਨਿੰਦਣਯੋਗ ਗੱਲ ਹੈ। ਐਦੂ ਉੱਤੇ ਮਾੜੀ ਗੱਲ ਹਿੰਦੁਸਤਾਨ 'ਚ ਨਹੀਂ ਹੋ ਸਕਦੀ ਜੋ ਹੁਣ ਹੋਈ ਹੈ।
ਇਹ ਕਿਹਾ ਗਿਆ ਕਿ ਕਹਿੰਦੇ ਨੇ ਕਿ ਭਈ ਜੇਲ੍ਹ ਦੇ ਵਿੱਚ ਇਹਦਾ ਰਹਿਣ ਸਹਿਣ ਬਿਲਕੁਲ ਸਹੀ ਸੀ, ਇਹਨੂੰ ਬਾਹਰੀ ਦੁਨੀਆ ਨੂੰ ਇਹਦੇ ਤੋਂ ਕੋਈ ਖਤਰਾ ਨਹੀਂ। ਤਾਂ ਇਦਾਂ ਤਾਂ ਖਾਰਾ ਸਾਹਿਬ ਬੜੇ ਹੋਰ ਵੀ ਜਿਹੜੇ ਹੈਗੇ ਆ ਕੈਦੀ ਉਹ ਹੋ ਸਕਦੇ ਨੇ। ਕੀ ਲੱਗਦਾ ਹੈ ਵਿਤਕਰਾ ਬੀਜੇਪੀ ਵਿਧਾਇਕ ਹੋਣ ਕਰਕੇ, ਬੀਜੇਪੀ ਦਾ ਖੁਦ ਦਾ ਸਾਬਕਾ ਵਿਧਾਇਕ ਆ ਤਾਂ ਕਰਕੇ ਕੀਤਾ? ਕਿਉਂਕਿ ਉਸ ਤੋਂ ਬਾਅਦ ਉਹਨਾਂ ਦੀ ਵਾਈਫ ਜਿਹੜੇ ਉਹ ਵੀ ਚੋਣ ਲੜਦੇ ਨੇ, ਉਹਨਾਂ ਦੇ ਵੱਲੋਂ ਵੀ ਜਿੱਤ ਕੇ ਸੀਟ ਜਿਹੜੀ ਆ ਬੀਜੇਪੀ ਦੀ ਝੋਲੀ ਦੇ ਵਿੱਚ ਪਾ ਦਿੱਤੀ ਜਾਂਦੀ। ਕੀ ਗੱਲ ਵਿਤਕਰਾ ਤਾਂ ਕੀਤਾ ਕਿਉਂਕਿ ਉਹ ਬੀਜੇਪੀ ਦਾ ਵਿਧਾਇਕ ਸੀ?
ਨਹੀਂ, ਵਿਤਕਰਾ ਸ਼ੁਰੂ ਤੋਂ ਹੀ ਚੱਲਿਆ ਆਉਂਦਾ ਹੈ। ਭਾਜਪਾ 'ਚ ਕੋਈ ਜ਼ਿਆਦਾ ਵਿਤਕਰਾ ਹੈ। ਪਾਂਡੇ ਦੋ ਭਰਾ ਸੀ ਜਿਨ੍ਹਾਂ ਨੇ ਇੰਦਰਾ ਗਾਂਧੀ ਦੀ ਐਮਰਜੈਂਸੀ ਵੇਲੇ ਜਿਹੜੇ ਜਹਾਜ਼ ਅਗਵਾ ਕਰ ਲਏ ਸੀ, ਤੇ ਜਦੋਂ ਇੰਦਰਾ ਗਾਂਧੀ ਦੀ ਹਕੂਮਤ ਆਉਂਦੀ ਤਾਂ ਦੋਨੋਂ ਭਰਾਵਾਂ ਨੂੰ ਹਿੰਦੁਸਤਾਨ ਦੇ ਅੰਦਰ ਬਹੁਤ ਵੱਡੇ ਅਹੁਦੇ ਦਿੱਤੇ ਜਾਂਦੇ ਨੇ, ਉਹਨਾਂ ਨੂੰ ਜਿਤਾਇਆ ਜਾਂਦਾ, ਇਲੈਕਸ਼ਨਾਂ ਜਿਤਾਇਆ ਜਾਂਦਾ ਹੈ। ਜਦੋਂ ਸੰਤ ਭਿੰਡਰਾਂ ਵਾਲਿਆਂ ਦੇ ਰੋਸ ਦੇ ਅੰਦਰ ਸਾਡੇ ਸਿੱਖ ਜਹਾਜ਼ ਅਗਵਾ ਕਰਦੇ ਨੇ ਤਾਂ ਜਲਾ ਵਤਨੀ ਦੇ ਵਿੱਚ ਪਾਕਿਸਤਾਨ 'ਚ ਪਿੱਛੇ ਜੇ ਭਾਈ ਗਜਿੰਦਰ ਸਿੰਘ ਦੀ ਡੈਥ ਹੁੰਦੀ ਹੈ, ਤਾਂ ਕਈਆਂ ਦੀ ਸਾਰੀ ਜ਼ਿੰਦਗੀ ਜੇਲ੍ਹ ਚਲੇ ਗਈ ਹੈ। ਸਨ 47 ਤੋਂ ਬਾਅਦ ਇਹ ਹਿੰਦੁਸਤਾਨ ਹੈ ਜਿਹੜਾ, ਇਸ ਦੇ ਵਿੱਚ ਇਕੋ ਲਾ ਦੀ ਕਿਤੇ ਗੱਲ ਚੱਲੀ ਹੀ ਨਹੀਂ, ਕਿਤੇ ਵੀ ਕਾਨੂੰਨ ਨੂੰ ਬਰਾਬਰ ਨਹੀਂ ਸਮਝਿਆ ਗਿਆ। ਸਾਡੇ ਲਈ ਕਾਨੂੰਨ ਹੋਰ ਨੇ, ਦੂਜੇ ਲੋਕਾਂ ਦੇ ਲਈ ਕਾਨੂੰਨ ਹੋਰ ਨੇ। ਜੇ ਅਸੀਂ ਬੋਲਦੇ ਆ, ਕਹਿੰਦੇ ਤੁਸੀਂ ਖਾਲਿਸਤਾਨੀ ਹੋ ਯਾਰ।
ਜੇ ਤੁਸੀਂ ਜਸਟਿਸ ਦੀ ਗੱਲ ਕਰਦੇ ਹੋ, ਕਹਿਣਗੇ ਨਹੀਂ ਜੀ ਇਹ ਦੇਸ਼ ਦੇ ਸੰਵਿਧਾਨ ਦੇ ਉਲਟ ਬੋਲਦਾ। ਯਾਰ, ਤੁਸੀਂ ਤਾਂ ਧੱਜੀਆਂ ਉਡਾ ਛੱਡੀਆਂ ਨੇ। ਤੁਹਾਡੇ ਬੰਦੇ ਤਿੰਨ ਤਿੰਨ ਕਤਲ ਕਰਦੇ ਨੇ, 10-10, 15-15 ਸਾਲ ਉਹ ਬੰਦੇ ਅਰੈਸਟ ਨਹੀਂ ਹੁੰਦੇ, 20-20 ਸਾਲ ਤੋਂ ਬਾਅਦ ਜਾ ਕੇ ਅਰੈਸਟ ਹੋ ਜਾਂਦੇ ਨੇ। ਜਦੋਂ ਕਾਨੂੰਨ ਉਹਨਾਂ ਨੂੰ ਸਜ਼ਾ ਕਰਦਾ, ਤੁਸੀਂ ਫੇਰ ਬੰਦੇ ਬਾਹਰ ਕੱਢ ਲੈਂਦੇ ਹੋ। ਸਾਨੂੰ ਕਾਨੂੰਨ ਸਾਡੀਆਂ ਸਜ਼ਾ ਪੂਰੀਆਂ ਹੋ ਜਾਂਦੀਆਂ ਨੇ ਅਦਾਲਤਾਂ ਦੇ ਮੁਤਾਬਕ, ਸਾਡੇ ਬੰਦੇ ਅੰਦਰ ਰਹਿੰਦੇ ਨੇ। ਸਾਡੇ ਬੰਦਿਆਂ ਦੇ ਪਰਚੇ ਦਰਜ ਨਹੀਂ ਹੁੰਦੇ, ਉਹ ਬੰਦੇ ਫੇਰ ਵੀ ਜੇਲ੍ਹਾਂ 'ਚ ਰਹਿੰਦੇ ਨੇ। ਸਾਡੇ ਬੰਦੇ ਜਹਾਜ਼ ਅਗਵਾ ਕਰਦੇ ਨੇ, ਇੱਕ ਰੋਸਲੀ ਕਰਦੇ ਨੇ, ਸਾਨੂੰ ਸਜ਼ਾ ਮਿਲਦੀਆਂ ਨੇ। ਤੁਹਾਡੇ ਬੰਦੇ ਜਹਾਜ਼ ਅਗਵਾ ਕਰਦੇ ਨੇ, ਤੁਹਾਨੂੰ ਉੱਚੇ ਅਹੁਦੇ ਮਿਲਦੇ ਨੇ। ਇਹ ਹਿੰਦੁਸਤਾਨ ਦੇ ਅੰਦਰ ਸਨ 47 ਤੋਂ ਬਾਅਦ ਕਿਉਂ ਕੁਰਬਾਨੀਆਂ ਅਸੀਂ ਲੋਕ ਕਰੀਏ, ਫਾਂਸੀਆਂ ਤੇ ਅਸੀਂ ਚੜ੍ਹੇ, ਕਾਲੇ ਪਾਣੀ ਮੈਂ ਪਿੱਛੇ ਦੇਖ ਕੇ ਆਇਆ, ਉੱਥੇ ਨਾਂ ਸਾਡੇ ਲਿਖੇ ਨੇ, ਗੋਲੀਆਂ ਸਾਨੂੰ ਵੱਜਦੀਆਂ ਨੇ। ਸਨ 47 ਤੋਂ ਬਾਅਦ ਅਸੀਂ ਤੁਹਾਨੂੰ ਆਜ਼ਾਦ ਕਰਾ ਕੇ ਲੈ ਕੇ ਆਉਣੇ ਆ ਤੇ ਤੁਸੀਂ ਸਾਡੇ ਲਈ ਕਾਨੂੰਨ ਅਲੱਗ ਤੇ ਤੁਹਾਡੇ ਲਈ ਅਲੱਗ। ਪਰ ਅੱਜ ਉਹ ਜਿਹੜੇ ਸਿੱਖ ਨੇ, ਜਿਹੜੇ ਮੂੰਹ ਚੁੱਕ ਕੇ ਨਾਅਰੇ ਮਾਰਦੇ ਫਿਰਦੇ ਨੇ, ਅੱਜ ਉਹਨਾਂ ਦੇ ਇੱਕ ਮੂੰਹ ਤੇ ਬੜੀ ਵੱਡੀ ਚਪੇੜ ਹੈ। ਤੁਸੀਂ ਇੱਕ ਲੰਡੂ ਜਿਹੇ ਅਹੁਦਿਆਂ ਦੇ ਮਗਰ ਆਪਦਾ ਪੰਜਾਬ ਵੇਚਿਆ, ਆਪਦੀਆਂ ਜ਼ਮੀਰਾਂ ਵੇਚੀਆਂ, ਆਪਦੀ ਕੌਮ ਵੇਚੀ, ਇੱਕ ਤੁਸੀਂ ਨਿੱਕੀ ਜਿਹੀ ਮਿਨਿਸਟਰੀ ਮਗਰ। ਲਾਹਨਤ ਆ ਤੁਹਾਡੇ ਪੈਦਾ ਹੋਣ।
ਜਿਵੇਂ ਜੇਲ੍ਹ ਦੇ ਵਿਵਹਾਰ ਦੀ ਗੱਲ ਕੀਤੀ ਹੈ, ਜਿਵੇਂ ਤੁਸੀਂ ਕਿਹਾ ਕਿ ਬਹੁਤੇ ਐਸੇ ਵੀ ਨੇ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ। ਜੇ ਬੰਦੀ ਸਿੰਘਾਂ ਦੀ ਗੱਲ ਕਰ ਲਈਏ ਤਾਂ ਜੇਲ੍ਹ ਦੇ ਵਿੱਚ ਤਾਂ ਉਹਨਾਂ ਦੀਆਂ ਵੀ ਕੋਈ ਐਸੀਆਂ ਖਬਰਾਂ ਨਹੀਂ ਆਈਆਂ ਕਿ ਆਹ ਕੀਤਾ, ਉਹ ਕੀਤਾ। ਫਿਰ ਵਿਵਹਾਰ ਤਾਂ ਬਹੁਤੇ ਹੋਰ ਕੈਦੀਆਂ ਦਾ ਵੀ ਚੰਗਾ ਹੋ ਸਕਦਾ, ਬੰਦੀ ਸਿੰਘਾਂ ਦਾ ਵੀ ਚੰਗਾ ਹੋ ਸਕਦਾ। ਕੀ ਇਹ ਕਾਨੂੰਨ ਉਹਨਾਂ ਤੇ ਵੀ ਲਾਗੂ ਹੁੰਦਾ?
ਦੇਖੋ, ਸਿੱਖ ਕਿੰਨਾ ਮਰਜ਼ੀ ਕਰੇ, ਸਿੱਖਾਂ ਦੇ ਕਰਮਾਂ 'ਚ ਲੰਗਰ ਆਇਆ ਹੈ, ਲੰਗਰ ਛਕਾਓ, ਜੋ ਮਰਜ਼ੀ ਕਰੋ, ਮੁੜ ਕੇ ਤਾਂ ਤੁਹਾਨੂੰ ਉਹਨਾਂ ਨੇ ਅੱਤਵਾਦੀ ਕਹਿਣਾ ਹੈ। ਉਹ ਤਾਂ ਜੀ ਬਾਹਰ ਬੈਠੇ ਨੇ, ਇਹਨਾਂ ਦੀ ਹਕੂਮਤ ਹੀ, ਮੈਂ ਬਹੁਤ ਵਾਰੀ ਕਹਿ ਚੁੱਕਾ, ਇੱਕ IPS ਅਫਸਰ ਨੂੰ ਕਿਹਾ, "You are Khalistani." ਇਹ ਸਾਨੂੰ ਸੜਕ ਤੇ ਤੁਰੇ ਜਾਂਦੇ ਨੂੰ ਡਲੇ ਮਾਰਦੇ ਨੇ ਹਰਿਆਣੇ ਦੇ ਅੰਦਰ। ਇਹ ਹਰਿਆਣਾ ਪੰਜਾਬ 'ਚ ਹਮਲਾ ਕਰਕੇ ਮੁੰਡਾ ਮਾਰ ਦਿੰਦਾ ਹੈ ਤੇ ਮੁੰਡਾ ਚੁੱਕ ਕੇ ਉੱਥੇ ਲਿਜਾ ਕੇ ਮਰਨਾਊ ਕਰ ਦਿੰਦੇ ਨੇ। ਇਹਨਾਂ ਲਈ ਕਾਨੂੰਨ ਵੱਖਰਾ ਹੈ। ਅੱਜ ਤੀਕਰ ਹਰਿਆਣਾ ਗੌਰਮੈਂਟ ਨੇ ਜੋ ਹਮਲਾ ਕੀਤਾ ਪੰਜਾਬ ਦੇ ਅੰਦਰ, ਆ ਪਿਛਲਾ 8-7 ਮਹੀਨੇ ਹੋ ਗਏ ਨੇ, 5-6 ਮਹੀਨੇ, ਕੋਈ ਬੰਦਾ ਅਰੈਸਟ ਹੋਇਆ? ਇਹ ਦੱਸ ਦੇਣ। ਜੇ ਬੋਲਾਂਗੇ ਤੇ ਤੁਸੀਂ ਹੇਟ ਸਪੀਚ ਕਰਦੇ ਹੋ, ਸੰਵਿਧਾਨ ਦੇ ਉਲਟ ਬੋਲਦੇ ਹੋ ਤੁਸੀਂ। ਮੈਂ ਕਈ ਵਾਰ ਕਹਿ ਚੁੱਕਾ, ਤੁਸੀਂ ਖੁਦ ਹਿੰਦੁਸਤਾਨ ਦੇ ਸੰਵਿਧਾਨ ਨੂੰ ਨਹੀਂ ਮੰਨਦੇ, ਤੁਸੀਂ ਖੁਦ ਹਿੰਦੁਸਤਾਨ ਦੇ ਕਾਨੂੰਨ ਨੂੰ ਨਹੀਂ ਮੰਨਦੇ। ਸਾਡੇ ਲਈ ਕਾਨੂੰਨ ਅਲੱਗ ਹੈ, ਤੁਹਾਡੇ ਲਈ ਅਲੱਗ ਹੈ। ਸਾਡੇ ਬੰਦੇ ਸਾਰੀ ਉਮਰ ਜੇਲ੍ਹਾਂ 'ਚ ਕੱਟ ਗਏ, ਉਹ ਬੰਦੇ ਦਾ ਬਿਹੇਵ ਵੀ ਬੜਾ ਸਹੀ ਹੈ। ਹੁਣ ਜੇ ਬਿਹੇਵ ਦਾ ਪਤਾ ਕਿੱਥੋਂ ਲੱਗਦਾ ਹੈ? ਜਦੋਂ ਕਿਤੇ ਬੰਦਾ ਪਰੋਲ ਤੇ ਆਉਂਦਾ ਹੈ ਤਾਂ ਕੀ ਉਹ ਕ੍ਰਾਈਮ ਕਰਦਾ ਹੈ? ਉਹ ਤਾਂ ਕ੍ਰਾਈਮ ਵੱਲ ਕਿਤੇ ਗਏ ਹੀ ਨਹੀਂ ਸਾਡੇ ਬੰਦੇ ਤਾਂ। ਸਾਡੇ ਬੰਦੇ ਤਾਂ ਬਿਨਾਂ ਕ੍ਰਾਈਮ ਤੋਂ ਤੁਸੀਂ ਅੰਦਰ ਸੁੱਟੇ ਹੋਏ ਨੇ। ਸੋ ਜਿਹੜੇ ਸਾਡੇ ਸਿੱਖ ਨੇ, ਜਿਨ੍ਹਾਂ ਨੂੰ ਬਿਨਾਂ ਦਿਮਾਗ ਦੇ ਕਹੂੰਗਾ, ਜਿਹੜੇ ਕਹਿੰਦੇ ਨੇ ਜੀ ਅਸੀਂ ਗੁਨਾਹ ਕੀਤਾ ਹੈ, ਸਾਡੇ ਬੰਦੇ ਤਾਂ ਅੰਦਰ ਨੇ, ਸਾਡੇ ਲੋਕ ਪੰਜਾਬ 'ਚ ਅਮਨ ਸ਼ਾਂਤੀ ਭੰਗ ਕਰਦੇ ਨੇ, ਉਹਨਾਂ ਨੂੰ ਆਹ ਸਵਾਲ ਜਾ ਕੇ ਪੁੱਛੋ।
ਕਿ ਹੁਣ ਤੁਹਾਡਾ ਕਾਨੂੰਨ ਕਿੱਥੇ ਤੇ ਉਹਨਾਂ ਦਾ ਕਾਨੂੰਨ ਕਿੱਥੇ ਹੈ। ਬਹੁਤ ਜੋ ਹਿੰਦੁਸਤਾਨ ਦੀ ਹਕੂਮਤ ਨੇ ਕੀਤਾ ਹੈ, ਜੋ ਗਵਰਨਰ ਨੇ ਕੀਤਾ, ਬਹੁਤ ਮਾੜੀ ਗੱਲ ਹੈ। ਐਦੂੰ ਤੇ ਮਾੜੀ ਗੱਲ ਨਹੀਂ ਹੋ ਸਕਦੀ। ਇਹਨਾਂ ਨੇ ਦੱਸ ਦਿੱਤਾ ਹੈ ਕਿ ਕਾਨੂੰਨ ਉਹਦਾ ਹੀ ਹੈ ਜਿਹਦਾ ਰਾਜ ਹੈ, ਬਾਕੀ ਦਾ ਕਿਸੇ ਦਾ ਕੋਈ ਕਾਨੂੰਨ।
ਜੀ ਖਾਰਾ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀਂ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।